ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ YouTube family ਵਾਲਿਓ? ਜੁੜੋ ਲਾਈਵ ਦੇ ਨਾਲ, ਫਿਰ ਮੈਂ ਤੁਹਾਨੂੰ ਆਪਣੇ ਪਲਾਂਟ ਦਿਖਾਉਣਾ। ਅੱਜ ਛੱਤ ਤੇ ਚੜਿਆ ਸੀਗਾ ਤੇ ਅੱਜ ਨਾ ਦੋ ਤਿੰਨ ਗਮਲਿਆਂ ਦੇ ਵਿੱਚ ਫੁੱਲ ਆਏ ਨੇ ਨਵੇਂ ਨਵੇਂ, ਉਹ ਦਿਖਾਉਣਾ ਤੁਹਾਨੂੰ। ਨਵੇਂ ਖਿੜ ਰਹੇ ਆ, ਬਹੁਤ ਵਧੀਆ ਫੁੱਲ ਤਾਂ ਬਹੁਤ ਚੱਕਿਆ ਹੋਇਆ ਇਸ ਵਾਰੀ। ਦਿਖਾਉਣਾ ਤੁਹਾਨੂੰ ਮੈਂ ਕੈਕਟਸ ਦੇ ਪਲਾਂਟ। ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ। ਪਹਿਲਾਂ ਜੁੜੋ ਲਾਈਵ ਨੂੰ, ਸ਼ੇਅਰ ਕਰ ਦਿਓ ਫਟਾਫਟ ਕਿਰਾ, ਆ ਜਾਓ ਤੇ ਕਮੈਂਟ ਕਰਕੇ ਦੱਸ ਦਿਓ ਆਵਾਜ਼ ਆਉਂਦੀ ਆ। ਜੁੜੋ ਜੁੜੋ ਫਟਾਫਟ। ਫਿਰ ਹੀ ਪਹਿਲਾਂ ਤੁਸੀਂ ਆਓ ਲਾਈਵ ਦੇ ਵਿੱਚ, ਦਿਖਾਉਣਾ ਤੁਹਾਨੂੰ ਮੈਂ ਪਲਾਂਟ। ਐਤਕੀ ਬਹੁਤ ਫੁੱਲ ਚੱਕਿਆ ਹੋਇਆ ਇਹਨਾਂ ਨੇ। ਤੇ ਨੀਚੇ ਵੀ ਹੈਗਾ ਵਾ, ਅੱਜ ਮੈਂ ਥੋੜਾ ਸਾਤੇ ਰੱਖੇ ਨੇ ਜਿਹੜੇ, ਉਹ ਦਿਖਾਉਣਾ। ਇੱਕ ਬੰਦਾ ਜੁੜ ਗਿਆ, ਲਾਈਵ ਨੂੰ ਸ਼ੇਅਰ ਕਰ ਦਿਓ। ਦਿਖਾਉਣਾ ਤੁਹਾਨੂੰ ਮੈਂ ਕੈਕਟਸ ਦੇ ਪਲਾਂਟ, ਬਹੁਤ ਵਧੀਆ ਫੁੱਲ ਲੱਗਦੇ ਇਹਨਾਂ ਦੇ ਵੱਖਰੇ ਵੱਖਰੇ। ਅੱਜ ਜੈਲੋ ਜ਼ਿਆਦਾ ਖਿੜੇ ਹੋਏ ਆਂਗੇ, ਦੂਜੇ ਵੀ ਪਿੰਕ ਕਲਰ ਦੇ ਹੈਗੇ ਹੈਗੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਜੁੜੋ ਫਟਾਫਟ ਲਾਈਵ ਦੇ ਨਾਲ। ਆਹ ਦੇਖੋ, ਤੇ ਇਹਦੇ ਫੁੱਲ ਖਿੜ ਕੇ ਹਟ ਗਿਆ ਨਾ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਲਾਈਵ ਨੂੰ ਸ਼ੇਅਰ ਕਰ ਦਿਓ। ਹੁਣ ਇਹ ਖਿੜ ਜਾਣਗੇ ਦੁਪਹਿਰ ਤੱਕ। ਪਹਿਲਾਂ ਤਾਂ ਇਹ ਇਹ ਪਿੰਕ ਕਲਰ ਦੇ ਨੇ, ਬਹੁਤ ਜ਼ਿਆਦਾ ਫਲਾਵਰ ਆਉਂਦਾ ਇੱਥੇ। ਆ ਆ ਦੇ ਆ ਖਿੜ ਰਹੇ ਨੇ, ਇੱਧਰ ਦਿਖਾਣਾ, ਇਦਾਂ ਦੇ ਬਣਨਗੇ ਇਹ। ਆਹ ਦੇਖੋ, ਬਹੁਤ ਜ਼ਿਆਦਾ ਫੁੱਲ ਚੱਕਿਆ ਨੇ। ਆ ਜਿੰਨਾ ਤੁਹਾਨੂੰ ਆ ਇਹਦੇ ਡੋਡੀਆਂ ਜਿਹੀਆਂ ਦਿਖਦੀਆਂ ਨੇ ਨਾ, ਇਹ ਸਾਰੇ ਫੁੱਲ ਬਣਨੇ ਆ। ਲਾਈਵ ਨੂੰ ਸ਼ੇਅਰ ਕਰੋ, ਹੋਰ ਦਿਖਾਉਣਾ ਮੈਂ ਤੁਹਾਨੂੰ। ਬਹੁਤ ਸਾਰੇ ਪਲਾਂਟ ਰੱਖੇ ਆ ਮੇਰੇ ਕੋਲੇ, ਇਹ ਤੇ ਵੀ ਫੁੱਲ ਬਹੁਤ ਸੋਹਣੇ ਲੱਗਦੇ ਆ। ਬਹੁਤ ਲੰਬਾ ਇਹ, ਉੱਪਰ ਉੱਪਰ ਲੱਗਦੇ ਆ ਇਹਦੇ ਫੁੱਲ ਵੱਡੇ ਵੱਡੇ। ਵੀ ਪਲਾਂਟ ਰੱਖੇ ਆ ਮੇਰੇ ਕੋਲੇ ਛੱਤ ਦੇ ਉੱਤੇ ਵੀ, ਨੀਚੇ ਵੀ ਬਹੁਤ ਹੈਗੇ। ਇਹ ਇਹ ਹੈਗਾ ਮੈਮਲੀਰੀਆ ਕੈਕਟਸ ਹੈ, ਇਹਦੇ ਚ ਕਲਰ ਬਹੁਤ ਨੇ ਫੁੱਲਾਂ ਦੇ। ਇਹ ਤੁਸੀਂ ਦੇਖੋ, ਪਹਿਲਾਂ ਯੈਲੋ ਫਲਾਵਰ ਹੈ, ਬਹੁਤ ਸੋਹਣਾ। ਸਵੇਰੇ ਸਵੇਰੇ ਇਹਨਾਂ ਨੂੰ ਦੇਖਣਾ ਪੈਂਦਾ। ਆਹ ਦੇਖੋ, ਇਹ ਗੋਲਡਨ ਬੈਰਲ ਹੈ। ਤੁਸੀਂ ਸਰਚ ਮਾਰਿਓ YouTube ਤੇ, ਸੌਰੀ ਗੂਗਲ ਦੇ ਵਿੱਚ ਸਰਚ ਮਾਰਿਓ ਗੋਲਡਨ ਬੈਰਲ, ਇਹਦੇ ਬਾਰੇ ਤੁਹਾਨੂੰ ਸਾਰੀ ਨੌਲੇਜ ਉਹਦੇ ਤੋਂ ਮਿਲ ਸਕਦੀ ਹੈ। ਇਹ ਆਹ ਦੇਖੋ, ਆਹ ਸਾਰੇ ਫੁੱਲ ਖਿੜਨੇ ਨੇ ਅੱਜ ਕੱਲ੍ਹ ਤੱਕ ਖਿੜ ਜਾਣਗੇ। ਬਹੁਤ ਜ਼ਿਆਦਾ ਫੁੱਲ ਚੱਕਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਅਚੀਨੋ ਫਿਸ ਕੈਕਟਸ ਹੈ। ਆਹ ਆਹ ਦੇਖੋ, ਆਹ ਜਿਹੜੇ ਚਿੱਟੇ ਚਿੱਟੇ ਆ ਜਾਣਗੇ, ਇਹ ਸਾਰੇ ਫਲਾਵਰ ਨੇ। ਆਹ ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ। ਇਹ ਆ ਆ ਜਿਹੜੀ ਚਿੱਟੇ ਚਿੱਟੇ ਰੂੰ ਜੀ ਲੱਗਦੀ ਹੈ ਨਾ, ਇਹ ਸਾਰੇ ਫੁੱਲਾਂ ਨੇ ਖਿੜਨਾ ਇਹਦੇ ਤੇ। ਆ ਆ ਪਿਆ ਦੇਖੋ ਜੀ, ਬੰਨੀ ਈਅਰ ਕਹਿੰਦੇ ਨੇ ਇਹਨੂੰ। ਆ ਜਿਹੜਾ ਆ ਆ ਕੰਨਾ ਜਿਹਾ, ਇਹ ਤੇ ਬਹੁਤ ਸੋਹਣਾ ਫੁੱਲ ਆਉਂਦਾ। ਤੁਸੀਂ ਮੇਰੇ ਫੇਸਬੁੱਕ ਪੇਜ ਤੇ ਦੇਖਿਆ ਹੋਣਾ। ਆਹ ਹੁਣ ਤੁਹਾਨੂੰ ਮੈਂ ਬਰੀਕੀ ਨਾਲ ਦਿਖਾਉਣਾ ਜਿਹੜਾ ਆਹ ਫੁੱਲ ਅੱਜ ਖਿੜਨਗੇ ਸਾਰੇ। ਆਹ ਪਿੰਕ ਕਲਰ ਦੇ ਨੇ। ਆਹ ਦੇਖੋ, ਇਹ ਪਿੰਕ ਫਲਾਵਰ ਆ, ਬਹੁਤ ਸੋਹਣਾ ਇਹਦੇ ਚ ਆਉਂਦਾ। ਤੇ ਆਹ ਲੇਡੀ ਫਿੰਗਰ ਕੈਕਟਸ ਆ, ਇਹਦੇ ਪੀਲੇ ਫੁੱਲ ਆਉਂਦੇ ਆ। ਬਹੁਤ ਤਰ੍ਹਾਂ ਦੀਆਂ ਵੈਰਾਈਟੀ ਨੇ। ਕਮੈਂਟ ਕਰਕੇ ਦੱਸੋ ਤੁਹਾਨੂੰ ਆਵਾਜ਼ ਸੁਣ ਰਹੀ ਹੈ ਮੇਰੀ। ਇਹਨਾਂ ਨੇ ਖਿੜਨਾ ਹਾਲੇ, ਆਹ ਦੇਖੋ ਇਹਨਾਂ ਨੇ ਖਿੜਨਾ। ਇਹ ਆਹ ਗੋਲਡਨ ਬੈਰਲ ਦਾ ਜਿਹੜਾ ਇਹ ਪੱਪ ਲਾਇਆ ਹੋਇਆ ਮੈਂ ਛੋਟਾ, ਹੂੰ ਇਹ ਇਹ ਇਹਦਾ ਆਹ ਆਹ ਦੇਖੋ ਬਹੁਤ ਵਧੀਆ, ਮਤਲਬ ਇਹਦੇ ਫੁੱਲ ਆਉਂਦੇ ਹੈਗੇ ਸਾਰਿਆਂ ਦੇ। ਆਹ ਦੇਖੋ, ਆਹ ਪਹਿਲਾਂ ਫੁੱਲ ਆ ਕੇ ਹਟ ਗਏ, ਏਦਾਂ ਏਦਾਂ ਬਣਦੇ ਆ। ਜਿਹੜੇ ਨਵੇਂ ਵੀਰ ਜੁੜੇ ਆ ਉਹ ਦੇਖ ਲਓ ਤੁਸੀਂ, ਏਦਾਂ ਦੀ ਫਲਾਵਰ ਹੁੰਦੇ ਆ ਇਹਦੇ। ਆਹ ਦੇਖੋ ਬਹੁਤ ਘੈਂਟ ਲੱਗਦੇ ਆ। ਇੱਧਰ ਦੇਖੋ ਕਿੰਨੇ ਆ ਰਹੇ ਆ। ਆਹ ਸਾਡਾ ਡਾਲਰ ਵਿੱਚ ਫਿਰਦਾ ਘੁੰਮਦਾ। ਉਹ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਇਹ ਆਸਟ੍ਰੇਲੀਆ ਦਾ ਹੈ, ਇਹ ਜਿਹੜਾ ਐਲੋਵੀਰਾ ਲੱਗਿਆ। ਆਹ ਦੇਖੋ ਇਹਨਾਂ ਦੇ ਸਾਰਿਆਂ ਦੇ ਫੁੱਲ ਆਉਂਦੇ ਆ, ਬਹੁਤ ਸੋਹਣੇ ਫੁੱਲ ਆਉਂਦੇ ਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਸੈਨ ਪੈਡਰੋ ਯੂਕੇ ਦਾ। ਜਿਹੜੇ ਸ਼ੌਕ ਰੱਖਦੇ ਨੇ ਜੁੜੇ ਹੋ ਲਾਈਵ ਦੇ ਵਿੱਚ। ਆਹ ਦੇਖੋ ਇਹ ਯੂਕੇ ਦਾ ਸੈਨ ਪੈਡਰੋ ਆ। ਮੈਂ ਹੋਰ ਵੀ ਦਿਖਾਉਣਾ ਤੁਹਾਨੂੰ ਨੀਚੇ ਉਤਰ ਕੇ, ਜੁੜੇ ਰਹੋ ਲਾਈਵ ਦੇ ਨਾਲ। ਪਰੇ ਹੋ ਬਈ, ਹੂੰ ਇੱਕ ਮਿੰਟ ਜੁੜੇ ਰਹੋ, ਦੂਜੀ ਸਾਈਡ ਵਾਲ ਦਿਖਾਉਣਾ ਤੁਹਾਨੂੰ ਮੈਂ। ਤੇ ਆਹ ਦੇਖੋ ਬੋਨਸਾਈ, ਇਹ ਬਾਈ ਹੈਂਡ ਆ, ਆਪਣੇ ਸਾਰੇ ਬਣਾਏ ਹੋਏ ਆ ਆਪ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਇਹਦਾ ਦੇ ਚੀਜ਼ ਇਹ ਆਪ ਬਣਾਏ ਹੋਏ ਸਾਰੇ, ਜਿਹੜੇ ਸ਼ੌਕ ਰੱਖਦੇ ਤੁਸੀਂ ਦੇਖੋ। ਇੱਧਰ ਦੇਖੋ, ਇਹ ਅਲੱਗ-ਅਲੱਗ ਸ਼ੇਪ ਦਿੱਤੀ ਹੋਈ ਇਹਨਾਂ ਨੂੰ। ਹੋਰ ਵੀ ਦਿਖਾਉਂਦਾ ਮੈਂ ਤੁਹਾਨੂੰ, ਜੁੜੇ ਰਹੋ। ਇੱਧਰਲੇ ਪਾਸੇ ਦੇਖੋ, ਇਹ ਸਾਊਥ ਅਫਰੀਕਾ ਦਾ ਐਲੋਵੀਰਾ, ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਆਹ ਆਸਟ੍ਰੇਲੀਅਨ ਬਹੁਤ ਜ਼ਿਆਦਾ ਗ੍ਰੀਨ ਹੋ ਜਾਣਾ ਹੁਣ, ਜ਼ਿਆਦਾ ਗਰਮੀ ਲੰਘ ਗਈ ਇਸ ਵਾਰੀ ਹੈ ਨਾ, ਧੁੱਪ ਨੇ ਥੋੜ੍ਹੇ ਖਰਾਬ ਕਰੇ ਨੇ। ਇਹ ਆਹ ਦੇਖੋ, ਸ਼ੇਅਰ ਕਰ ਦਿਓ ਲਾਈਵ ਨੂੰ ਹੋਰ ਵੱਧ ਤੋਂ ਵੱਧ। ਆਹ ਦੇਖੋ ਜਿੱਦਾਂ ਡਰਾਇੰਗ ਬਣਾਈ ਹੁੰਦੀ ਆ, ਇਹਦਾ ਮੈਂ ਛੋਟਾ ਪੱਪ ਵੀ ਤਿਆਰ ਕੀਤਾ ਹੋਇਆ। ਤੇ ਇਹਦੇ ਉੱਤੇ ਪਹਿਲਾਂ ਫੁੱਲ ਆ ਕੇ ਲੰਘ ਗਏ, ਆਪਾਂ ਸਾਰੀਆਂ ਪੋਸਟਾਂ ਪਾਈਆਂ ਹੋਈਆਂ ਇਹਨਾਂ ਦੀਆਂ। ਹਰ ਹਰ ਰੁੱਤ ਦੇ ਵਿੱਚ ਫੁੱਲ ਹੁੰਦਾ ਇੱਥੇ। ਆਹ ਆਪਾਂ ਨੇ ਇੱਕ ਥੋੜ੍ਹਾ ਜਿਹਾ ਇਹ ਲੱਕੜ ਦੀ ਜੜ ਦੇ ਵਿੱਚ ਬਣਾਇਆ ਹੋਇਆ।
ਇਹ ਆਹ ਦੇਖੋ ਪੈਨਸਲ ਕੈਕਟਸ ਆ। ਜੇ ਕਿਸੇ ਦੀ ਜਾੜ 'ਚ ਪ੍ਰੋਬਲਮ ਹੋਵੇ ਤਾਂ ਦੁੱਧ ਕੰਮ ਆਉਂਦਾ, ਉਹ ਫਿਰ ਕਿਸੇ ਦਿਨ ਡਿਟੇਲ 'ਚ ਆਪਾਂ ਦੱਸਾਂਗੇ। ਹਾਂ, ਆ ਆਹ ਕਹਿੰਦੀ ਮੈਨੂੰ ਚੱਕ ਕੇ ਲੈ ਜਾਓ। ਦੇਖੋ ਆਹ ਗੋਲਡਨ ਲੀਫ ਆ, ਧੁੱਪ ਨੇ ਬਹੁਤ ਨੁਕਸਾਨ ਕਰਿਆ ਜ਼ਿਆਦਾ ਸੀ। ਆਹ ਸਾਡੇ ਸਰਦਾਈ ਬੰਦੇ ਨੇ, ਇਹ ਪਹਿਰਾ ਦਿੰਦੇ ਨੇ ਉੱਤੇ, ਪੂਰਾ ਨਿਗਾਹ ਰੱਖਦੇ ਨੇ ਵੀ ਕੋਈ ਬਿੱਲੀ ਇਹਦੇ 'ਚ ਵੜ ਨਾ ਜਾਵੇ ਆ ਕੇ ਕੁਛ ਵੀ, ਹਨਾ। ਹੋਰ ਇੱਕ ਆ ਇੱਕ ਇੱਧਰ ਲਾਏ ਹੋਏ ਹੈਗੇ ਬੰਦੇ ਇਹਦੇ ਮਜੈਂਟਾ ਕਲਰ ਦਾ ਫਲਾਵਰ ਆਉਂਦਾ, ਬਹੁਤ ਸੋਹਣਾ ਮਜੈਂਟਾ ਕਲਰ ਦਾ, ਬਹੁਤ ਵਧੀਆ ਫਲਾਵਰ ਆਉਂਦੇ ਇੱਥੇ। ਜੇ ਤੁਸੀਂ ਫੁੱਲਾਂ ਦੇ ਸ਼ੌਕੀਨ ਹੋ, ਕਮੈਂਟ ਕਰਕੇ ਦੱਸੋ ਤੁਹਾਡੇ ਕੋਲ ਕਿਹੜੇ ਫੁੱਲ ਰੱਖੇ ਹੋਏ ਨੇ। ਇੱਕ ਆਹ ਚੀਜ਼ ਦਿਖਾਉਣਾ ਮੈਂ, ਆਹ ਦੇਖੋ, ਇਹ ਜੇਡ ਪਲਾਂਟ ਹੈ, ਇਹ 'ਚ ਲਾਏ ਹੋਏ ਆਪਾਂ ਨੇ ਇੱਦਾਂ ਦੇ। ਅਗਰ ਤੁਹਾਨੂੰ ਸ਼ੌਕ ਹੈਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਸਮਾਂ ਥੋੜ੍ਹਾ ਥੋੜ੍ਹਾ, ਹੋਰ ਬਹੁਤ ਨੇ, ਫੇਰ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ। ਅੱਜ ਮੈਂ ਇਹਦੇ 'ਚ ਰੱਖੇ ਹੋਏ ਹੈਗੇ ਪਿੰਜਰੇ ਦੇ ਵਿੱਚ। ਆਹ ਬਟਨ ਫਲਾਵਰ ਪਿਆ, ਇਹ ਸਾਰੇ ਵਿਦੇਸ਼ੀ ਨੇ। ਆਹ ਜੀਪ ਪਲਾਂਟ ਪਿਆ, ਟੰਗ ਪਲਾਂਟ ਕਹਿ ਲਓ ਹਨਾ। ਆਹ ਦੇਖੋ ਇਹਨਾਂ ਤੇ ਸਾਰਿਆਂ ਦੇ ਫੁੱਲ ਆਉਂਦੇ, ਬਹੁਤ ਸੋਹਣੇ ਫੁੱਲ ਆਉਂਦੇ। ਜਦੋਂ ਫੁੱਲ ਆਉਣਗੇ ਤੁਹਾਨੂੰ ਦਿਖਾਊਂਗਾ। ਅਹ ਸੈਂਸਵੀਰੀਆ ਆਕਸੀਜਨ ਪਲਾਂਟ ਆ ਗਿਆ ਜੀ। ਨੀਚੇ ਵੀ ਲੱਗੇ ਹੋਏ ਆ, ਮੈਂ ਤੁਹਾਨੂੰ ਨੀਚੇ ਆ ਕੇ ਦਿਖਾਉਣਾ ਆਹ ਹੋਰ ਦਿਖਾਉਣਾ ਤੁਹਾਨੂੰ ਮੈਂ, ਨੀਚੇ ਰੈਕ ਲੱਗਿਆ ਹੋਇਆ। ਇੱਕ ਚੀਜ਼ ਹੋਰ ਦਿਖਾਉਣਾ ਮੈਂ, ਆਹ ਇਹਦੀ ਗ੍ਰੀਨ ਟੀ ਬਣਦੀ ਆ, ਲੈਮਨ ਗ੍ਰਾਸ। ਆਹ ਆਪਣੇ ਸ਼ਰਾਰਤੀ ਬੰਦੇ ਆ ਗਏ, ਆਹ ਦੇਖੋ ਯੂਰੋ, ਇਹਨਾਂ ਨੇ ਗਾਹ ਪਾ ਰੱਖਿਆ ਅੱਜ ਥੱਲੇ ਨੇ। ਆਹ ਸਾਰੇ ਇਹਨਾਂ ਦੇ ਫੁੱਲ ਆ ਗਏ, ਕੱਲ੍ਹ ਆਏ ਸੀ, ਇਹਦੀ ਖਿੜੂਗੀ ਹੋਰ। ਆਹ ਪੱਪ ਲਾਏ ਹੋਏ ਛੋਟੇ, ਇੱਥੇ ਬਹੁਤ ਸੋਹਣਾ ਫੁੱਲ ਆਉਂਦਾ। ਆਹ ਆਈਟਮ ਦੇਖੋ ਕਿਵੇਂ ਲੱਗੀ ਆ, ਪੇਪਰ ਸਪਾਈਨ ਕੈਕਟਸ ਆ। ਆਹ ਦੇਖੋ ਇਹਦੇ ਕਾਗਜ਼ ਵਰਗੇ ਕੰਡੇ ਹੁੰਦੇ, ਜਿੱਦਾਂ ਪੇਪਰ ਹੁੰਦਾ। ਆਹ ਦੇਖੋ ਬਿਲਕੁਲ ਹੈਗੇ ਕੰਡੇ ਇਹਦੇ। ਆਹ ਵੀ ਐਲੀਫੈਂਟ ਟੀਥ ਇਹਨੂੰ ਕਹਿੰਦੇ ਨੇ। ਆਹ ਦੇਖੋ ਓਏ ਸ਼ਰਾਰਤੀ ਹੋ ਆ, ਇਹਨਾਂ ਨੇ ਪੂਰਾ ਗਾਹ ਪਾ ਰੱਖਿਆ ਇਹਨਾਂ ਨੇ, ਇਹ ਸ਼ਰਾਰਤੀ ਬੰਦੇ ਨੇ ਸਾਡੇ। ਬੈਠੋ ਆ ਤੇਰੀ ਦੀ, ਕਿਉਂ ਓਏ ਇੱਜ਼ਤ ਕਰਦੇ ਤੁਸੀਂ, ਛਿਤਰੌਲ ਹੋ ਜੂ ਤੁਹਾਡੀ। ਠੀਕ ਆ ਜੀ, ਇੰਨਾ ਕੁ ਸਮਾਂ ਸੀ ਅੱਜ ਆਪਣੇ ਕੋਲੇ ਹਨਾ, ਫਿਰ ਦਿਖਾਵਾਂਗੇ ਤੁਹਾਨੂੰ ਹੋਰ ਕੋਈ ਨਵੀਂ ਵੈਰਾਈਟੀ। ਸਤਿ ਸ਼੍ਰੀ ਅਕਾਲ। ਲਿਆ।